ਤਿਆਰ ਹੋਇਆ ਹੈ। ਬਾਦਸ਼ਾਹ ਵੀ ਚੂਰੋ ਚੂਰ ਹੋ ਗਿਆ, ਸੋਹਲ ਸਰੀਰ, ਘੋੜ ਸਵਾਰ ਕਿੱਡੀ ਦੂਰ ਲੰਘ ਗਿਆ, ਪਰ ਬਣਾ ਵਿੱਚ ਹੁਣ ਆਪਣੀ ਰਾਜਧਾਨੀ ਵੀ ਭੁੱਲ ਗਿਆ, ਕੋਈ ਜੂਹ ਦਾ ਪਤਾ ਨਹੀਂ ਰਿਹਾ। ਵਿਦੇਸ਼ ਦੇ ਸਮੇਂ ਰੂਪ ਵਿੱਚ ਬਾਹਰਲੇ ਰਾਜਿਆਂ ਵਿੱਚ, ਰਾਜਧਾਨੀਆਂ ਵਿੱਚ ਰੁਲ ਗਿਆ। ਉੱਥੇ ਜਾ ਕੇ ਟੋਲਦਾ ਫਿਰਦਾ ਹੁਣ ਬਈ ਸਰੀਰ ਵੀ ਡਿੱਗ ਜਾਊਗਾ ਨਹੀਂ ਨਾ। ਅਚਾਨਕ ਉਹਨੂੰ ਇੱਕ ਝੌਂਪੜੀਆਂ ਜਿੱਥੇ ਚੰਡਾਲਾਂ ਦੀਆਂ ਸਨ, ਚੰਡਾਲ ਜੀਵਾਂ ਨੂੰ ਮਾਰਨ ਵਾਲੇ, ਜੀਵਾਂ ਨੂੰ ਉਹ ਮਾਰ ਕੇ ਉਹਦਾ ਮਾਸ ਛਕ ਲੈਣਾ ਤੇ ਖਲਣਾ ਸੁਕਾ ਕੇ ਵੇਚਿਆ ਕਰਦੇ ਸਨ ਉਹ ਲੋਕ। ਉਹਨਾਂ ਦੀਆਂ ਛੰਨਾਂ ਪਾਈਆਂ ਸਨ ਧਾਨਕਾਂ ਰੂਪਾਂ ਵਿੱਚ। ਉਹਨਾਂ ਦਾ ਮਾਸਾਹਾਰੀ ਲੋਕਾਂ ਦਾ ਕੰਮ ਇਹੀ ਹੈ। ਤੋ ਇਹਨਾਂ ਚੰਡਾਲਾਂ ਦੇ ਝੌਂਪੜੀਆਂ ਦੇ ਵਸਣ ਵਾਲੇ ਲੋਕਾਂ ਦਾ ਦੀਵਾ ਜਗਦਾ ਦੇਖ ਕੇ ਆਖਿਆ ਇੱਥੇ ਕੋਈ ਰਹਿੰਦਾ, ਚਲੋ। ਬਾਦਸ਼ਾਹ ਪਹੁੰਚ ਗਿਆ। ਅੱਗੇ ਕੀ ਹੈ ਚੰਡਾਲ, ਉਹਦਾ ਕੀ ਰੂਪ ਧਾਰਨ ਕੀਤਾ ਜੁਲਾਦ ਵਾਂਗੂ। ਫਰੀਦਾ ਤਿਨਾ ਮੁਖ ਡਰਾਵਣੇ, ਜਿਨੀ ਵਿਸਾਰਿਓ ਉਹਨਾਂ ਨਾਉ, ਉਹਨਾਂ ਦੇ ਚਿਹਰਿਆਂ ਤੋਂ ਅੱਖਾਂ ਤੋਂ ਵੀ ਡਰ ਲੱਗਦਾ। ਠਹਿਰ ਜੋਰ ਕਹਿਣ ਲੱਗੇ, ਬਾਦਸ਼ਾਹ ਖੜ ਗਿਆ, ਕਹਿੰਦਾ ਮੇਰਾ ਘੋੜਾ ਡਿੱਗਣ ਲੱਗੇ, ਮੈਂ ਤਾਂ ਆਰਾਮ ਚਾਹੁੰਦਾ ਹਾਂ। ਕਹਿਣ ਲੱਗੇ ਜਿਵੇਂ ਸ਼ਾਸਤਰ ਕਹਿੰਦਾ ਵੀ ਕੁਝ ਸਿਆਣੇ ਬਜ਼ੁਰਗ ਕਹਿੰਦੇ ਨੇ, ਗੁਰੂ ਲੋਕ ਕਹਿੰਦੇ ਨੇ। ਕਹਿਣ ਲੱਗੇ ਮੈਂ ਸਿਆਣਿਆਂ ਬਜ਼ੁਰਗਾਂ ਕੋਲ, ਗੁਰੂ ਲੋਕਾਂ ਕੋਲ ਜਿਵੇਂ ਬੈਠਿਆਂ ਵੀ ਜਿਹਦੇ ਨਾਲ ਜਾਣ ਪਛਾਣ ਨਹੀਂ, ਠੀਕ ਹੈ, ਹਮ ਤੁਮਹਾਰੀ ਦੋਸਤੀ ਸੇ ਡਰਤੇ ਹੈਂ, ਵਿਰੋਧੀ ਸੇ ਨਹੀਂ ਡਰਤੇ। ਜਿਹਦੇ ਨਾਲ ਜਾਣ ਪਛਾਣ ਨਹੀਂ ਉਹਨੂੰ ਟਿਕਾਣਾ ਆਰਾਮ ਕਿੱਥੇ, ਕੀ ਪਤਾ ਤੇਰਾ ਚਾਲ ਚਲਣ ਕਿਹੋ ਜਿਹਾ ਹੈ। ਮੈਂ ਆਪਣੇ ਘਰ ਸਾਰੇ ਤਾਂ ਬ੍ਰਹਮ ਗਿਆਨੀ ਨਹੀਂ ਬਣਦੇ ਭਗਤ ਕਬੀਰ ਜੀ ਵਾਂਗ ਕਿ ਆਪਣੀ ਧੀ ਨਾਲ ਹੀ ਚੋਰ ਨੂੰ ਪਾ ਦੇਣ। ਜੇ ਲੋਕ ਵੀ ਆ ਕੇ ਦੇਖਦੇ ਚੋਰ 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 ਕਹੇ, ਇਹ ਕੌਣ ਪਿਆ ਹੈ ਆਪਣੀ ਧੀ ਨਾਲ, ਤਾਂ ਕਮਾਲਾ ਕਮਾਲੀ ਠੀਕ ਹੈ ਮੇਰੀ ਧੀ ਆ, ਕਮਾਲਾ ਇਹਦੇ ਘਰ ਵਾਲੀ ਹੈ, ਆ ਕਮਾਲੀ ਆ ਮੇਰਾ ਜਮਾਈ ਪਿਆ ਹੈ। ਕਹਿਣ ਲੱਗੇ ਸਾਰੇ ਤਾਂ ਇੱਥੇ ਪਹੁੰਚ ਨਹੀਂ ਸਕਦੇ ਕਿ ਉਹ ਇੱਕ ਉਹ ਸ਼ਰਨ ਤੱਕ ਕੇ ਗਿਆ ਵੀ ਇਹ ਭਗਤ ਜੀ ਨਹੀਂ ਮੈਨੂੰ ਲੋਕ ਮਾਰ ਦੇਣਗੇ, ਬਸ ਬਚਾ ਲਓ ਜੇ ਬਚਾਇਆ ਜਾਂਦਾ। ਹੁਣ ਐਡਾ ਹਿਰਦਾ ਤਾਂ ਹਰ ਇੱਕ ਦਾ ਵਿਸ਼ਾਲ ਹੋ ਨਹੀਂ ਸਕਦਾ ਹੈ। ਵੀ ਮੈਂ ਤੈਨੂੰ ਤੂੰ ਜਾਣ ਪਛਾਣ ਹੈ ਨਹੀਂ ਤੇਰੀ, ਮੈਂ ਆਪਦੇ ਘਰ ਹੈ ਚੰਡਾਲ, ਦਇਆ ਕੋਈ ਨਹੀਂ ਹੈ ਉੱਥੇ। ਚੰਡਾਲ ਕਾਹਦਾ ਹੋਇਆ ਫਿਰ ਜੇ ਦਇਆ ਹੀ ਆ ਗਈ ਉੱਥੇ? ਧੌਲ ਧਰਮ ਦਇਆ ਕਾ ਉਹ ਤਾਂ ਪਰਮਾਤਮਾ ਬਣ ਜਾਂਦਾ, ਦਇਆ ਰਹਿਮ ਕਿੱਥੇ? ਗੱਲ ਇਸ ਤੋਂ ਉਸ ਚੰਡਾਲ ਨੇ ਫਿਰ ਕਹਿਣ ਲੱਗਾ ਵੀ ਹੋਰ ਤਾਂ ਗੱਲਾਂ ਗਈਆਂ, ਮੈਨੂੰ ਆਰਾਮ ਸੁੱਖ ਦੇਣਾ ਸੀ, ਜੇ ਨਹੀਂ ਰੱਬ ਦੇ ਵਾਸਤੇ ਦੇ ਦੇ ਤੂੰ ਕੁਛ। ਰੱਬ ਦਾ ਵਾਸਤਾ ਪਾਉਂਦਾ। ਕਹਿੰਦੇ ਮੈਨੂੰ ਰੱਬ ਦੇ ਵਾਸਤੇ ਇੱਕ ਰਾਤ ਕਟਾ ਦੇ। ਹੱਥ ਬੰਨ੍ਹਦਾ ਬਾਦਸ਼ਾਹ, ਸੰਤ ਕਥਾ ਸੁਣਾਉਂਦੇ ਨੇ ਬਾਦਸ਼ਾਹ ਨੂੰ ਕਿ ਮੈਨੂੰ ਆਰਾਮ ਦਾ ਸਮਾਂ ਦੇ ਦੇ ਤੂੰ, ਕਿਉਂਕਿ ਉਹ ਤਾਂ ਹੱਥ ਜੋੜ ਬੇਨਤੀਆਂ ਕਰਦਾ ਹੈ, ਮੇਰੇ ਤੇ ਬਿਪਤਾ ਪਈ ਹੈ, ਦੁੱਖ ਲੱਗਾ। ਤਾਂ ਮਾਰ ਕੇ ਨਿਮਾਣੀ ਜਿੰਦ ਰੋਵੇ, ਜਦੋਂ ਦੁੱਖ ਪੈਂਦੇ ਸਿਰ ਤੇ, ਤਾਂ ਮਾਰ ਕੇ ਨਿਮਾਣੀ ਜਿੰਦ ਰੋਵੇ, ਜੀ ਨਿਮਾਣੀ ਜਿੰਦ ਰੋਵੇ, ਜਦੋਂ ਦੁੱਖ ਪੈਂਦੇ ਸਿਰ ਤੇ। ਜਦੋਂ ਦੁੱਖ ਪੈਂਦੇ ਸਿਰ, ਜਦੋਂ ਦੁੱਖ ਪੈਂਦੇ ਸਿਰ, ਪਿਆਰੇ ਜੀ, ਜਦੋਂ ਦੁੱਖ ਪੈਂਦੇ ਸਿਰ ਤੇ ਮੇਰੇ ਪਿਆਰੇ, ਜਦੋਂ ਦੁੱਖ ਪੈਣ ਸਿਰ ਤੇ।